ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਗੁਰਮੀਤ ਆ। ਮੈਂ ਜਦੋਂ ਸੋਲਾਂ ਸਾਲ ਦੀ ਸੀ, ਉਦੋਂ ਮੇਰੇ ਮਾਂ-ਪਿਓ ਦੀ ਮੌਤ ਹੋ ਗਈ ਸੀ। ਮੇਰਾ ਡੈਡੀ ਬਹੁਤ ਸ਼ਰਾਬ ਪੀਂਦਾ ਸੀ ਤੇ ਮੇਰੀ ਮੰਮੀ ਨੂੰ ਕੁੱਟਦਾ ਮਾਰਦਾ ਹੁੰਦਾ ਸੀ। ਮੇਰਾ ਡੈਡੀ ਜ਼ਿਆਦਾ ਸ਼ਰਾਬ ਪੀ ਕੇ ਹੀ ਮਰ ਗਿਆ ਸੀ। ਉਸ ਤੋਂ ਬਾਅਦ ਮੇਰੀ ਮੰਮੀ ਵੀ ਬਿਮਾਰ ਰਹਿਣ ਲੱਗ ਪਈ। ਉਹਨੂੰ ਵੀ ਸਾਹ ਦੀ ਪ੍ਰੋਬਲਮ ਸੀ ਤੇ ਕੁਝ ਸਾਲ ਹੀ ਮੇਰੇ ਨਾਲ ਰਹੀ ਤੇ ਫਿਰ ਉਹਦੀ ਵੀ ਮੌਤ ਹੋ ਗਈ। ਉਹਦੇ ਮਰਨ ਤੋਂ ਬਾਅਦ ਮੇਰੀ ਮਾਸੀ ਮੈਨੂੰ ਆਪਣੇ ਕੋਲ ਲੈ ਗਈ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਜਵਾਨ ਆ, ਤੈਨੂੰ ਇਕੱਲੀ ਨੂੰ ਮੈਂ ਇੱਥੇ ਨਹੀਂ ਛੱਡ ਸਕਦੀ। ਮੇਰੇ ਦਾਦਾ ਦਾਦੀ ਕਹਿੰਦੇ ਸੀ ਕਿ ਨਹੀਂ, ਅਸੀਂ ਆਪਣੀ ਪੋਤੀ ਨੂੰ ਆਪਣੇ ਕੋਲ ਹੀ ਰੱਖਣਾ, ਪਰ ਮੇਰੀ ਮਾਸੀ ਮੈਨੂੰ ਧੱਕੇ ਨਾਲ ਲੈ ਕੇ ਗਈ ਸੀ। ਕਹਿਣ ਲੱਗੀ ਕਿ ਇਹ ਸਾਡੀ ਭੈਣ ਦੀ ਨਿਸ਼ਾਨੀ ਆ। ਮੇਰਾ ਹੋਰ ਕੋਈ ਭੈਣ ਭਰਾ ਨਹੀਂ ਸੀ, ਇਸ ਲਈ ਮੈਂ ਵੀ ਮਾਸੀ ਦੇ ਕੋਲ ਚਲੀ ਗਈ। ਮੇਰੇ ਦਾਦਾ ਦਾਦੀ ਮੈਨੂੰ ਉੱਥੇ ਵੀ ਮਿਲਣ ਲਈ ਜਾਂਦੇ ਹੁੰਦੇ ਸੀ, ਜਾਂ ਫਿਰ ਮੈਂ ਮਾਸੜ ਨਾਲ ਕਦੀ-ਕਦੀ ਦਾਦੇ ਦਾਦੀ ਨੂੰ ਮਿਲਣ ਲਈ ਆਉਂਦੀ ਹੁੰਦੀ ਸੀ। ਮੇਰੇ ਚਾਚੇ ਤਾਏ ਤਾਂ ਨੱਕ ਬੁੱਲ ਵੱਟਦੇ ਸੀ। ਉਹ ਮੈਨੂੰ ਚੰਗੀ ਨਹੀਂ ਸਮਝਦੇ ਸੀ। ਉਹ ਚਾਹੁੰਦੇ ਸੀ ਕਿ ਜੋ ਵੀ ਘਰ 'ਚੋਂ ਹਿੱਸਾ ਉਹ ਸਾਨੂੰ ਮਿਲ ਜਾਵੇ, ਪਰ ਮੇਰੇ ਦਾਦਾ ਦਾਦੀ ਕਹਿੰਦੇ ਸੀ ਕਿ ਜੋ ਵੀ ਸਾਡੇ ਪੁੱਤ ਦਾ ਹਿੱਸਾ ਹੁਣ ਅਸੀਂ ਗੁਰਮੀਤ ਨੂੰ ਹੀ ਦੇਵਾਂਗੇ। ਇਸ ਲਈ ਦਾਦਾ ਦਾਦੀ ਨੇ ਮੇਰੇ ਪਿਓ ਦਾ ਹਿੱਸਾ ਮੇਰੇ ਨਾਮ ਕਰਵਾ ਦਿੱਤਾ ਸੀ। ਇਸ ਗੱਲ ਤੋਂ ਤਾਏ ਚਾਚੇ ਬਹੁਤ ਸੜਦੇ ਸੀ। ਉਹ ਇਸ ਗੱਲ ਤੋਂ ਦਾਦੇ ਦਾਦੀ ਨੂੰ ਵੀ ਬੁਲਾਉਣੋਂ ਹਟ ਗਏ ਸੀ। ਉਹ ਕਹਿੰਦੇ ਸੀ ਕਿ ਉਹਨਾਂ ਦਾ ਹਿੱਸਾ ਸਾਨੂੰ ਹੀ ਦਿਓ, ਅਸੀਂ ਆਪੇ ਕੁੜੀ ਨੂੰ ਵਿਆਹ ਦੇਵਾਂਗੇ। ਪਰ ਮੇਰੀ ਦਾਦੀ ਨਹੀਂ ਸੀ ਮੰਨਦੀ। ਦਾਦਾ ਕਹਿੰਦਾ ਸੀ ਕਿ ਉਹ ਤਾਂ ਆਪਣੀ ਮਾਸੀ ਕੋਲ ਰਹਿੰਦੀ ਆ, ਤੁਹਾਡਾ ਕੀ ਪਤਾ ਕੱਲ੍ਹ ਨੂੰ ਬਦਲ ਜਾਊ, ਇਸ ਲਈ ਜੇ ਤੁਸੀਂ ਉਹਦਾ ਵਿਆਹ ਕਰਨਾ ਤੇ ਆਪਣੀ ਧੀ ਮੰਨ ਕੇ ਕਰਿਓ। ਉਹ ਆਪ ਵੀ ਤੁਹਾਨੂੰ ਆਪਦਾ ਹਿੱਸਾ ਦੇ ਸਕਦੀ ਆ, ਉਹਦੀ ਮਰਜ਼ੀ ਆ। ਮੈਂ ਮਾਸੀ ਕੋਲ ਰਹਿੰਦੀ ਸੀ, ਉੱਥੇ ਹੀ ਪੜ੍ਹਨ ਲੱਗ ਪਈ ਸੀ। ਨੌਵੀਂ ਕਲਾਸ ਵਿੱਚ ਮਾਸੀ ਨੇ ਮੈਨੂੰ ਆਪਣੇ ਪਿੰਡ ਦੇ ਸਕੂਲ ਵਿੱਚ ਲਾ ਦਿੱਤਾ ਸੀ। ਮੇਰੀ ਮਾਸੀ ਦੇ ਇੱਕੋ ਇੱਕ ਮੁੰਡਾ ਸੀ ਤੇ ਮੇਰਾ ਕੋਈ ਹੋਰ ਭੈਣ ਭਰਾ ਵੀ ਨਹੀਂ ਸੀ। ਮਾਸੀ ਕਹਿੰਦੀ ਹੁੰਦੀ ਸੀ ਕਿ ਤੁਸੀਂ ਦੋਵੇਂ ਭੈਣ ਭਰਾ ਆਪਸ ਵਿੱਚ ਰਲ ਕੇ ਰਹੋ, ਤੁਹਾਡਾ ਹੋਰ ਕੋਈ ਨਹੀਂ ਆ, ਕਿਉਂਕਿ ਮੇਰੀ ਮੰਮੀ ਹੁਣੀ ਵੀ ਸਿਰਫ ਦੋ ਹੀ ਭੈਣਾਂ ਸੀ, ਉਹਨਾਂ ਦਾ ਕੋਈ ਭਰਾ ਨਹੀਂ ਸੀ। ਇਸ ਲਈ ਉਹ ਚਾਹੁੰਦੀ ਸੀ ਕਿ ਅਸੀਂ ਦੋਵੇਂ ਭੈਣ ਭਰਾ ਦੋਵੇਂ ਇੱਕ ਦੂਜੇ ਨਾਲ ਮਿਲਦੇ ਵਰਤਦੇ ਰਹੀਏ। ਮੇਰੇ ਨਾਨਾ ਨਾਨੀ ਵੀ ਸਾਡੀ ਬਹੁਤ ਹੈਲਪ ਕਰਦੇ ਸੀ। ਇੱਦਾਂ ਹੀ ਜਦੋਂ ਮੈਂ ਸਕੂਲ ਜਾਣ ਲੱਗ ਪਈ ਤਾਂ ਮੈਨੂੰ ਇੱਕ ਮੁੰਡਾ ਪਸੰਦ ਕਰਨ ਲੱਗ ਪਿਆ ਸੀ। ਉਹ ਬਹੁਤ ਸੋਹਣਾ ਤਾਂ ਨਹੀਂ ਸੀ, ਪਰ ਮੈਨੂੰ ਉਹ ਚੰਗਾ ਲੱਗਦਾ ਸੀ। ਮੇਰੀ ਮਾਸੀ ਦਾ ਮੁੰਡਾ ਤਾਂ ਬਹੁਤ ਛੋਟਾ ਸੀ, ਉਹ ਹਜੇ ਪੰਜਵੀਂ ਕਲਾਸ ਵਿੱਚ ਪੜ੍ਹਦਾ ਸੀ ਤੇ ਮੈਂ ਵੱਡੀ ਸੀ, ਤਾਂ ਮੈਂ ਉਹਨੂੰ ਛੋਟਾ ਸਮਝ ਕੇ ਉਹਦੇ ਵੱਲ ਕੋਈ ਖਾਸ ਧਿਆਨ ਨਹੀਂ ਦਿੰਦੀ ਹੁੰਦੀ ਸੀ। ਪਰ ਉਹ ਬਹੁਤ ਚਲਾਕ ਸੀ, ਉਹਦਾ ਤਾਂ ਧਿਆਨ ਮੇਰੇ ਵਿੱਚ ਹੀ ਰਹਿੰਦਾ ਸੀ। ਹਰ ਵੇਲੇ ਦੀਦੀ ਦੀਦੀ ਕਰਦਾ ਮੇਰੇ ਅੱਗੇ ਪਿੱਛੇ ਫਿਰਦਾ ਹੁੰਦਾ ਸੀ।
ਮੈਂ ਉਹਨੂੰ ਕਹਿੰਦੀ ਹੁੰਦੀ ਸੀ ਕਿ ਰਾਮਿਆ, ਤੂੰ ਮੇਰੇ ਪਿੱਛੇ ਨਾ ਫਿਰਿਆ ਕਰ। ਉਹਦਾ ਨਾਮ ਰਾਮ ਸੀ, ਸਾਰੇ ਉਹਨੂੰ ਰਾਮਾ ਕਹਿੰਦੇ ਹੁੰਦੇ ਸੀ। ਮੈਂ ਵੀ ਉਹਨੂੰ ਕਿਹਾ ਕਿ ਰਾਮਿਆ, ਤੂੰ ਮੇਰੇ ਮਗਰ ਮਗਰ ਨਾ ਫਿਰਿਆ ਕਰ, ਜਿੱਥੇ ਮੈਂ ਜਾਂਦੀ ਹਾਂ ਤੂੰ ਉੱਥੇ ਹੀ ਆ ਜਾਂਦਾ। ਉਹ ਕਹਿੰਦਾ ਹੁੰਦਾ ਸੀ ਕਿ ਦੀਦੀ, ਮੈਨੂੰ ਤੇਰੇ ਨਾਲ ਆਉਣਾ ਜਾਣਾ ਵਧੀਆ ਲੱਗਦਾ, ਤੂੰ ਕਿੰਨੀ ਚੰਗੀ ਆ। ਮੈਂ ਵੀ ਸੋਚਿਆ ਕਿ ਉਹ ਛੋਟਾ, ਇਸ ਕਰਕੇ ਹੀ ਉਹ ਮੇਰਾ ਮੋਹ ਕਰਦਾ ਕਿ ਮੇਰੀ ਹਰ ਗੱਲ ਨੂੰ ਮੰਨ ਵੀ ਲੈਂਦਾ ਸੀ। ਜੋ ਮੈਂ ਉਹਨੂੰ ਕਹਿੰਦੀ ਸੀ ਉਹ ਉਹੀ ਕਰਦਾ ਸੀ। ਹੌਲੀ ਹੌਲੀ ਮੈਂ ਦਸਵੀਂ ਵਿੱਚ ਹੋਈ ਤੇ ਰਾਮਾ ਪ੍ਰਾਇਮਰੀ ਤੋਂ ਹਾਈ ਸਕੂਲ ਵਿੱਚ ਆ ਗਿਆ। ਉਹ ਵੀ ਛੇਵੀਂ ਕਲਾਸ ਵਿੱਚ ਹੋ ਗਿਆ ਸੀ। ਜਿਸ ਮੁੰਡੇ ਨੂੰ ਮੈਂ ਪਿਆਰ ਕਰਦੀ ਸੀ, ਉਹ ਵੀ ਮੇਰੀ ਕਲਾਸ ਵਿੱਚ ਹੀ ਸੀ। ਮੈਂ ਜਵਾਨ ਸੀ। ਮੈਂ ਵੀ ਕੋਈ ਖਾਸ ਸੋਹਣੀ ਨਹੀਂ ਸੀ, ਪਰ ਮੈਂ ਜੱਚਦੀ ਸੀ। ਮਾਸੀ ਕਹਿੰਦੀ ਹੁੰਦੀ ਸੀ ਕਿ ਹੁਣ ਤੂੰ ਅੱਗੇ ਨਾਲੋਂ ਬਹੁਤ ਸੋਹਣੀ ਹੋ ਗਈ ਆਂ, ਤੇਰੇ ਤੇ ਜਵਾਨੀ ਠਾਠਾਂ ਮਾਰੂਗੀ। ਮੈਂ ਸੱਚੀ ਕੱਦ ਵਿੱਚ ਕਾਫੀ ਜਵਾਨ ਸੀ, ਪਰ ਮੈਂ ਆਮ ਕੁੜੀਆਂ ਵਾਂਗ ਜ਼ਿਆਦਾ ਗੋਰੀ ਚਿੱਟੀ ਨਹੀਂ ਸੀ। ਕਣਕ ਰੰਗਾ ਜਿਹਾ ਮੇਰਾ ਰੰਗ ਸੀ ਤੇ ਮੈਂ ਸੋਹਣੀ ਲੱਗਦੀ ਸੀ। ਮੈਨੂੰ ਲੱਗਦਾ ਸੀ ਕਿ ਬਾਕੀ ਕੁੜੀਆਂ ਮੇਰੇ ਨਾਲੋਂ ਜ਼ਿਆਦਾ ਸੋਹਣੀਆਂ ਵਾ, ਪਰ ਸ਼ਾਇਦ ਮੇਰੀ ਸਾਦਗੀ ਉਸ ਮੁੰਡੇ ਨੂੰ ਬਹੁਤ ਪਸੰਦ ਸੀ। ਉਹਦਾ ਨਾਮ ਗਗਨ ਸੀ। ਗਗਨ ਮੇਰੀ ਜ਼ਿੰਦਗੀ ਵਿੱਚ ਜਿਵੇਂ ਪਿਆਰ ਹੀ ਪਿਆਰ ਲੈ ਕੇ ਆਇਆ ਸੀ। ਸ਼ਾਇਦ ਜੋ ਪਿਆਰ ਮੈਨੂੰ ਮਾਂ-ਪਿਓ ਤੋਂ ਨਹੀਂ ਮਿਲਿਆ, ਉਹ ਪਿਆਰ ਵੀ ਮੈਨੂੰ ਗਗਨ ਨੇ ਹੀ ਦਿੱਤਾ ਸੀ। ਗਗਨ ਨੇ ਮੈਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਇਆ ਹੋਇਆ ਸੀ। ਉਹ ਮੈਨੂੰ ਕਹਿੰਦਾ ਸੀ ਕਿ ਅਸੀਂ ਤਿੰਨ ਭੈਣ ਭਰਾ, ਪਰ ਘਰ ਦੇ ਮੇਰੀ ਗੱਲ ਬਹੁਤ ਮੰਨਦੇ ਆ, ਇਸ ਲਈ ਮੈਂ ਤੇਰੇ ਨਾਲ ਵਿਆਹ ਜ਼ਰੂਰ ਕਰਵਾਉਂਗਾ। ਮੇਰਾ ਬਿਲਕੁਲ ਵੀ ਦਿਲ ਨਹੀਂ ਸੀ ਕਰਦਾ ਕਿ ਮੈਂ ਉਹਦੇ ਨਾਲ ਵਿਆਹ ਕਰਵਾਵਾਂ। ਮੇਰੀ ਇੱਕ ਸਹੇਲੀ ਕਹਿੰਦੀ ਸੀ ਕਿ ਇਹ ਹਲਵਾਈਆਂ ਦਾ ਕੰਮ ਕਰਦੇ ਆ, ਲੋਕਾਂ ਦੇ ਵਿਆਹ ਸ਼ਾਦੀਆਂ ਨੂੰ ਸਾਂਭਦੇ ਆ, ਇਸ ਲਈ ਮੈਨੂੰ ਹਲਵਾਈ ਦਾ ਕੰਮ ਬਿਲਕੁਲ ਵੀ ਪਸੰਦ ਨਹੀਂ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਮੈਂ ਗਗਨ ਨਾਲ ਵਿਆਹ ਕਰਵਾਵਾਂ ਤੇ ਦੂਜੇ ਪਾਸੇ ਮੈਂ ਉਹਨੂੰ ਪਿਆਰ ਕਰ ਬੈਠੀ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਹੁਣ ਕੀ ਕਰਾਂ, ਉਹਨੂੰ ਪਿਆਰ ਕਰਾਂ ਜਾਂ ਫਿਰ ਉਹਨੂੰ ਛੱਡ ਦੇਵਾਂ। ਜੇ ਮੈਂ ਇੱਦਾਂ ਵਿੱਚ ਵਿਚਾਲੇ ਛੱਡਦੀ ਸੀ ਤਾਂ ਗਗਨ ਮੈਨੂੰ ਧੋਖੇਬਾਜ਼ ਕਹੂਗਾ। ਇਹੀ ਸੋਚ ਕੇ ਮੈਂ ਉਹਦੇ ਨਾਲ ਗੱਲਬਾਤ ਜਾਰੀ ਰੱਖੀ। ਉਹ ਮੈਨੂੰ ਕਹਿਣ ਲੱਗਾ ਕਿ ਮੈਨੂੰ ਮਿਲ, ਮੈਂ ਤੈਨੂੰ ਮਿਲਣਾ ਚਾਹੁੰਦਾ। ਮਿਲਣ ਦੇ ਲਈ ਸਕੂਲ ਤੋਂ ਛੁੱਟੀ ਕੀਤੀ ਤੇ ਕਿਤੇ ਬਾਹਰ ਮਿਲਣ ਬਾਰੇ ਸੋਚਿਆ। ਉਹ ਮੈਨੂੰ ਕਹਿਣ ਲੱਗਾ ਕਿ ਸਾਡੇ ਘਰ ਕੋਈ ਨਹੀਂ ਆ, ਆਪਣੇ ਕੰਮਕਾਰਾਂ ਤੇ ਸਾਰੇ ਗਏ ਹੋਏ ਆ, ਇਸ ਲਈ ਤੂੰ ਸਾਡੇ ਘਰ ਆ ਜਾ ਜਾਂ ਆਪਾਂ ਘਰੇ ਹੀ ਮਿਲ ਲਵਾਂਗੇ। ਮੈਂ ਉਹਦੀ ਗੱਲ ਨੂੰ ਮੰਨ ਲਿਆ। ਮੈਂ ਉਹਦੇ ਨਾਲ ਗਗਨ ਦੇ ਘਰ ਹੀ ਚਲੀ ਗਈ। ਗਗਨ ਦੇ ਘਰ ਜਾ ਕੇ ਤਾਂ ਮੈਂ ਹੈਰਾਨ ਹੀ ਰਹਿ ਗਈ। ਉਹਦਾ ਘਰ ਇੰਨਾ ਸੋਹਣਾ ਸੀ ਕਿ ਮੈਂ ਸੋਚ ਵੀ ਨਹੀਂ ਸਕਦੀ ਸੀ। ਕਿਤੇ ਵੀ ਗੰਦਗੀ ਤਾਂ ਮੈਨੂੰ ਨਜ਼ਰ ਵੀ ਨਹੀਂ ਆਉਂਦੀ ਸੀ। ਇੰਨੀ ਸਫਾਈ ਵਾਲਾ ਘਰ, ਮੈਂ ਹੈਰਾਨ ਸੀ। ਮੈਂ ਗਗਨ ਨੂੰ ਪੁੱਛਿਆ ਕਿ ਤੁਹਾਡੇ ਘਰ ਸਫਾਈ ਕੌਣ ਕਰਦਾ?
ਉਹ ਕਹਿਣ ਲੱਗਾ ਕਿ ਮੇਰੀਆਂ ਭੈਣਾਂ ਤੇ ਮੰਮੀ ਹੀ ਸਫਾਈ ਕਰਦੀਆਂ। ਮੈਂ ਕਿਹਾ, ਬਹੁਤ ਸੋਹਣਾ ਘਰ ਆ ਤੇਰਾ। ਉਹ ਕਹਿਣ ਲੱਗਾ, ਹਾਂ, ਕੰਮ ਕਰੀਦਾ ਵਾ, ਜਿੰਨੇ ਵੀ ਪੈਸੇ ਹੁੰਦੇ ਆ ਘਰ ਦੇ ਕੰਮ ਤੇ ਹੀ ਖਰਚ ਕਰੀਦੇ ਆ ਤੇ ਆਪਣਾ ਘਰ ਵੀ ਸੋਹਣਾ ਬਣਾਇਆ ਹੋਇਆ। ਮੈਂ ਇੰਨਾ ਸੋਹਣਾ ਘਰ ਨਹੀਂ ਦੇਖਿਆ ਸੀ, ਕਿਉਂਕਿ ਸਾਡਾ ਘਰ ਤਾਂ ਸਿੰਪਲ ਜਿਹਾ ਸੀ, ਉਹਨੂੰ ਵੀ ਰੰਗ ਨਹੀਂ ਸੀ ਕੀਤਾ ਹੋਇਆ। ਮੇਰੀ ਮਾਸੀ ਦਾ ਘਰ ਵੀ ਬਣਿਆ ਹੋਇਆ ਸੀ, ਪਰ ਉਹਨੂੰ ਵੀ ਰੰਗ ਨਹੀਂ ਸੀ ਕੀਤਾ ਹੋਇਆ। ਗਗਨ ਹੁਣਾਂ ਨੇ ਤਾਂ ਰੰਗ ਵਗੈਰਾ ਕਰਕੇ ਬਹੁਤ ਸੋਹਣਾ ਘਰ ਬਣਾਇਆ ਹੋਇਆ ਸੀ। ਮੈਂ ਕਿਹਾ ਕਿ ਤੁਸੀਂ ਕੀ ਕੰਮ ਕਰਦੇ ਹੋ? ਉਹ ਮੈਨੂੰ ਕਹਿਣ ਲੱਗਾ ਕਿ ਸਾਡਾ ਹਲਵਾਈ ਦਾ ਕੰਮ ਆ, ਮੇਰਾ ਡੈਡੀ ਹਲਵਾਈ ਆ, ਇਸ ਲਈ ਸਾਡੀ ਕਮਾਈ ਵਧੀਆ ਹੋ ਜਾਂਦੀ ਹੈ ਤੇ ਘਰ ਦਾ ਗੁਜ਼ਾਰਾ ਵੀ ਵਧੀਆ ਹੁੰਦਾ। ਵਧੀਆ ਆਪਣੀਆਂ ਸਾਰੀਆਂ ਚੀਜ਼ਾਂ ਵੀ ਬਣਾਈਆਂ ਹੋਈਆਂ। ਉਹਦੇ ਘਰ ਏਸੀ ਵੀ ਲੱਗਾ ਹੋਇਆ ਸੀ, ਸਭ ਕੁਝ ਸੀ, ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਸੀ। ਇੱਕ ਪਾਸਿਓਂ ਤਾਂ ਮੈਨੂੰ ਗਗਨ ਹੁਣਾਂ ਦਾ ਘਰ ਦੇਖ ਕੇ ਲਾਲਚ ਆਉਣ ਲੱਗ ਪਿਆ ਸੀ ਕਿ ਇੰਨੇ ਅਮੀਰ ਆ, ਕਿਉਂ ਨਾ ਮੈਂ ਇਹਦੇ ਨਾਲ ਹੀ ਵਿਆਹ ਕਰਵਾਵਾਂ ਤੇ ਆਪਣੀ ਜ਼ਿੰਦਗੀ ਨੂੰ ਸੁਖਾਲੀ ਕਰਾਂ। ਪਰ ਫਿਰ ਮੈਂ ਸੋਚਿਆ ਕਿ ਮੈਨੂੰ ਇਹ ਦਿਲੋਂ ਪਸੰਦ ਨਹੀਂ ਆ, ਅਮੀਰੀ ਨੂੰ ਕੀ ਕਰਨਾ ਜਦ ਮੈਨੂੰ ਗਗਨ ਨਾਲ ਦਿਲੋਂ ਪਿਆਰ ਨਹੀਂ। ਮੈਂ ਤਾਂ ਬਸ ਉਹਦੇ ਨਾਲ ਟਾਈਮ ਪਾਸ ਕਰਦੀ ਸੀ। ਇਸ ਗੱਲ ਦਾ ਉਹਨੂੰ ਨਹੀਂ ਪਤਾ ਸੀ, ਉਹ ਤਾਂ ਮੈਨੂੰ ਸੱਚੇ ਦਿਲੋਂ ਪਿਆਰ ਕਰਦਾ ਸੀ। ਮੈਂ ਗਗਨ ਦੇ ਘਰ ਗਈ ਤਾਂ ਉਹਨੇ ਮੈਨੂੰ ਚਾਹ ਪਾਣੀ ਵੀ ਪਿਲਾਇਆ ਤੇ ਫਿਰ ਮੈਨੂੰ ਇੱਕ ਕਮਰੇ ਵਿੱਚ ਲੈ ਗਿਆ। ਮੇਰੇ ਨਾਲ ਜ਼ਬਰਦਸਤੀ ਕਰਨ ਲੱਗ ਪਿਆ। ਕਹਿਣ ਲੱਗਾ ਕਿ ਮੈਂ ਤੇਰੇ ਨਾਲ ਸਾਰੀਆਂ ਫੀਲਿੰਗਾਂ ਲੈਣਾ ਚਾਹੁੰਦਾ। ਮੈਂ ਉਹਨੂੰ ਕਿਹਾ ਕਿ ਤੂੰ ਇੱਦਾਂ ਨਾ ਕਰ, ਮੈਂ ਤੇਰੇ ਨਾਲ ਕੁਝ ਵੀ ਇੱਦਾਂ ਦਾ ਨਹੀਂ ਕਰ ਸਕਦੀ। ਜਦੋਂ ਆਪਣਾ ਵਿਆਹ ਹੋਊਗਾ ਫਿਰ ਮੈਂ ਤੇਰੇ ਨਾਲ ਉਹ ਸਭ ਕੁਝ ਕਰ ਲਵਾਂਗੀ। ਕਹਿਣ ਲੱਗਾ ਕਿ ਨਹੀਂ, ਤੂੰ ਹੁਣ ਘਰ ਆਈ ਆ ਤੇ ਮੈਂ ਤੈਨੂੰ ਸੁੱਕੀ ਕਿੱਦਾਂ ਭੇਜਦਾ, ਕੱਲ੍ਹ ਨੂੰ ਤੂੰ ਮੈਨੂੰ ਮਿਹਣਾ ਮਾਰ ਦੇਵੇਂਗੀ ਕਿ ਤੂੰ ਮੈਨੂੰ ਖੁਸ਼ ਨਹੀਂ ਕੀਤਾ, ਇਸ ਲਈ ਮੈਂ ਤੈਨੂੰ ਵੀ ਖੁਸ਼ ਕਰੂੰਗਾ ਤੇ ਆਪ ਵੀ ਖੁਸ਼ ਹੋਊਂਗਾ। ਮੈਂ ਉਹਨੂੰ ਬਹੁਤ ਮਨ੍ਹਾ ਕੀਤਾ। ਮੈਂ ਤਾਂ ਉਹਨੂੰ ਆਪ ਹੱਥ ਨਹੀਂ ਸੀ ਲਾਉਣ ਦਿੰਦੀ, ਪਰ ਉਹਨੇ ਮੇਰੇ ਨਾਲ ਜ਼ਬਰਦਸਤੀ ਵਿੱਚ ਸਭ ਕੁਝ ਕੀਤਾ। ਮੈਨੂੰ ਕਿੱਥੋਂ ਉਹਨੇ ਟੱਚ ਨਹੀਂ ਕੀਤਾ ਸੀ, ਮੇਰੇ ਸਾਰੇ ਸਰੀਰ ਤੇ ਉਹਨੇ ਆਪਣੇ ਨਿਸ਼ਾਨ ਛੱਡੇ ਸੀ। ਕਹਿਣ ਲੱਗਾ ਕਿ ਮੇਰੇ ਪਿਆਰ ਦੀਆਂ ਨਿਸ਼ਾਨੀਆਂ। ਮੈਨੂੰ ਬਹੁਤ ਤੰਗ ਕੀਤਾ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਤੂੰ ਮੈਨੂੰ ਬਹੁਤ ਤੰਗ ਕਰਦਾ, ਬਹੁਤ ਧੱਕਾ ਕੀਤਾ ਤੂੰ ਮੈਨੂੰ ਘਰੇ ਸੱਦ ਕੇ। ਉਹ ਮੈਨੂੰ ਕਹਿਣ ਲੱਗਾ ਕਿ ਕਮਲੀਏ, ਮਿਲੀਦਾ ਇੱਦਾਂ ਹੀ ਆ, ਹੋਰ ਮਿਲਣ ਲਈ ਕਿਹੜਾ ਕੋਈ ਖਾਸ ਗੱਲ ਹੁੰਦੀ ਆ ਜਾਂ ਕੁਝ ਹੋਰ ਹੋਣਾ ਹੁੰਦਾ, ਮਿਲਣ ਦੇ ਵਿੱਚ ਇਹੀ ਸਭ ਕੁਝ ਹੁੰਦਾ। ਮੈਂ ਉਹਨੂੰ ਕਿਹਾ ਕਿ ਮੈਂ ਇੱਦਾਂ ਦਾ ਕੁਝ ਵੀ ਨਹੀਂ ਸੀ ਕਰਨਾ, ਪਹਿਲੀ ਵਾਰ ਮੈਂ ਇਹ ਸਭ ਕੁਝ ਕੀਤਾ ਸੀ। ਗਗਨ ਬਹੁਤ ਖੁਸ਼ ਸੀ। ਉਹਨਾਂ ਦੀ ਸਾਰੀ ਚਾਦਰ ਤੇ ਖੂਨ ਹੀ ਖੂਨ ਹੋਇਆ ਪਿਆ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਕਿੰਨੀ ਚੰਗੀ ਆ, ਤੂੰ ਅੱਜ ਤੱਕ ਕਿਸੇ ਨਾਲ ਇੱਦਾਂ ਦਾ ਕੁਝ ਵੀ ਨਹੀਂ ਕੀਤਾ ਸੀ। ਮੈਂ ਉਹਨੂੰ ਕਿਹਾ ਕਿ ਮੈਂ ਪਹਿਲੀ ਵਾਰ ਤੈਨੂੰ ਪਿਆਰ ਕੀਤਾ, ਤੇ ਮੈਂ ਕਿਸੇ ਹੋਰ ਨਾਲ ਕਿੱਦਾਂ ਕਰ ਸਕਦੀ ਸੀ? ਉਹ ਮੈਨੂੰ ਕਹਿਣ ਲੱਗਾ ਕਿ ਠੀਕ ਆ, ਮੈਂ ਤੇਰੇ ਨਾਲ ਹੀ ਵਿਆਹ ਕਰਵਾਊਂਗਾ, ਮੈਂ ਹੋਰ ਕਿਸੇ ਨਾਲ ਵਿਆਹ ਨਹੀਂ ਕਰਵਾਉਣਾ, ਭਾਵੇਂ ਕੁਝ ਵੀ ਹੋ ਜਾਵੇ, ਮੈਂ ਮਰ ਜਾਊਂਗਾ ਤੇਰੇ ਬਿਨਾਂ, ਪਰ ਵਿਆਹ ਨਹੀਂ ਕਿਸੇ ਹੋਰ ਨਾਲ ਕਰਵਾਉਣਾ। ਮੈਂ ਉਹਨੂੰ ਕਿਹਾ ਸੀ ਕਿ ਨਹੀਂ, ਤੂੰ ਏਦਾਂ ਨਾ ਕਰ, ਆਪਾਂ ਦੋਵੇਂ ਵਿਆਹ ਕਰਵਾਵਾਂਗੇ। ਮੈਂ ਬਹੁਤ ਰੋਂਦੀ ਸੀ। ਗਗਨ ਨੇ ਮੇਰੇ ਨਾਲ ਬਹੁਤ ਧੱਕਾ ਕੀਤਾ ਸੀ। ਉਹਨੇ ਇਹ ਸਭ ਕੁਝ ਧੱਕੇ ਨਾਲ ਹੀ ਕੀਤਾ। ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ, ਦਿਲੋਂ ਪਿਆਰ ਨਹੀਂ ਕਰਦੀ ਸੀ। ਮੇਰੀ ਜ਼ਿੰਦਗੀ ਤਾਂ ਹੁਣ ਬਰਬਾਦ ਹੋ ਗਈ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕੀ ਕਰਾਂ। ਮੈਂ ਮਾਸੀ ਦੇ ਪਿੰਡ ਦੇ ਸਕੂਲ ਵਿੱਚ ਹੀ ਬਾਰਾਂ ਕਰ ਲਈਆਂ ਸੀ ਤੇ ਗਗਨ ਵੀ ਮੇਰੇ ਨਾਲ ਹੀ ਬਾਰ੍ਹਵੀਂ ਪਾਸ ਕਰ ਗਿਆ ਸੀ। ਮੇਰੀ ਮਾਸੀ ਦਾ ਮੁੰਡਾ ਰਾਮਾ ਵੀ ਕਾਫੀ ਹੁਣ ਵੱਡਾ ਹੋ ਗਿਆ ਸੀ। ਹੁਣ ਉਹਨੂੰ ਵੀ ਸਾਰੀ ਸਮਝ ਆਉਣ ਲੱਗ ਪਈ ਸੀ। ਮਾਸੀ ਮੇਰੇ ਲਈ ਰਿਸ਼ਤੇ ਦੇਖਣ ਲੱਗ ਪਈ ਸੀ। ਮੈਂ ਮਾਸੀ ਨੂੰ ਕਿਹਾ ਕਿ ਮੇਰੇ ਲਈ ਕੋਈ ਵਧੀਆ ਰਿਸ਼ਤਾ ਦੇਖੀਂ, ਕਿ ਮੈਂ ਇੰਡੀਆ ਵਿੱਚ ਹੀ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ, ਇਸ ਲਈ ਕਿਸੇ ਬਾਹਰਲੇ ਮੁੰਡੇ ਨਾਲ ਮੇਰਾ ਵਿਆਹ ਕਰਵਾ ਦੇ। ਮਾਸੀ ਕਹਿਣ ਲੱਗੀ ਕਿ ਇਹ ਤਾਂ ਕਿਸਮਤ ਦੀਆਂ ਗੱਲਾਂ ਹੁੰਦੀਆਂ ਵਾ, ਜੇ ਕੋਈ ਚੰਗਾ ਮੁੰਡਾ ਲੱਭ ਗਿਆ ਤਾਂ ਤੈਨੂੰ ਜ਼ਰੂਰ ਬਾਹਰਲੇ ਮੁੰਡੇ ਨਾਲ ਹੀ ਵਿਆਹ ਦੇਵਾਂਗੀ। ਪਰ ਮੈਂ ਮਾਸੀ ਨੂੰ ਕਿਹਾ ਸੀ ਕਿ ਮੈਂ ਇੱਧਰ ਵਿਆਹ ਕਰਵਾਉਣਾ ਹੀ ਨਹੀਂ, ਕਿਉਂਕਿ ਮੈਨੂੰ ਪਤਾ ਸੀ ਕਿ ਜੇ ਮੈਂ ਇੱਧਰ ਕਿਸੇ ਮੁੰਡੇ ਪਿੰਡ ਦੇ ਮੁੰਡੇ ਨਾਲ ਵਿਆਹ ਕਰਵਾਉਂਗੀ ਤਾਂ ਮੇਰੀ ਇੱਜ਼ਤ ਬਾਰੇ ਉਹ ਮੈਨੂੰ ਜ਼ਰੂਰ ਪੁੱਛੂਗਾ ਤੇ ਮੈਨੂੰ ਸਾਰੀ ਜ਼ਿੰਦਗੀ ਆਪਣੇ ਛਿੱਤਰ ਹੇਠਾਂ ਰੱਖੂਗਾ। ਇਸ ਲਈ ਮੈਂ ਇੱਧਰ ਕਿਸੇ ਮੁੰਡੇ ਨਾਲ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦੀ, ਕਿਉਂਕਿ ਹਰ ਕਿਸੇ ਮੁੰਡੇ ਨੂੰ ਅਣਸੂਹੀ ਕੁੜੀ ਚਾਹੀਦੀ ਹੁੰਦੀ ਆ ਤੇ ਮੈਂ ਅਣਸੂਹੀ ਕੁੜੀ ਨਹੀਂ ਸੀ। ਇਸ ਲਈ ਗਗਨ ਨੇ ਤਾਂ ਮੇਰੇ ਨਾਲ ਬਹੁਤ ਧੱਕਾ ਕੀਤਾ ਸੀ। ਮੈਨੂੰ ਪਿਆਰ ਕਰਦਾ ਸੀ। ਇੱਕ ਦਿਨ ਮੈਨੂੰ ਕਹਿਣ ਲੱਗਾ ਕਿ ਆਪਣੀ ਮਾਸੀ ਨੂੰ ਮੇਰੇ ਬਾਰੇ ਸਭ ਕੁਝ ਦੱਸ ਦੇ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਤੇ ਤੇਰੇ ਨਾਲ ਹੀ ਆਪਣੀ ਜ਼ਿੰਦਗੀ ਗੁਜ਼ਾਰਨਾ ਚਾਹੁੰਦਾ। ਮੈਂ ਉਹਨੂੰ ਕਿਹਾ ਕਿ ਮੇਰੀ ਮਾਸੀ ਨਹੀਂ ਮੰਨਦੀ, ਜਾਣੀ ਕਿ ਮੈਂ ਮਾਸੀ ਨਾਲ ਕੋਈ ਗੱਲ ਵੀ ਨਹੀਂ ਕੀਤੀ ਸੀ। ਗਗਨ ਮੇਰੀ ਇਸ ਗੱਲ ਤੇ ਗੁੱਸੇ ਹੋ ਗਿਆ। ਉਹ ਕਹਿਣ ਲੱਗਾ ਕਿ ਤੇਰਾ ਹੀ ਦਿਲ ਨਹੀਂ ਕਰਦਾ ਮੇਰੇ ਨਾਲ ਵਿਆਹ ਕਰਵਾਉਣ ਨੂੰ, ਜਾਂ ਤਾਂ ਤੇਰੀ ਕਿਸੇ ਹੋਰ ਮੁੰਡੇ ਨਾਲ ਹੀ ਗੱਲਬਾਤ ਆ, ਜਾਂ ਫਿਰ ਤੂੰ ਮੈਨੂੰ ਦਿਲੋਂ ਪਿਆਰ ਨਹੀਂ ਕਰਦੀ। ਮੈਂ ਉਹਨੂੰ ਕਿਹਾ ਕਿ ਇਹੋ ਜਿਹੀ ਕੋਈ ਗੱਲ ਨਹੀਂ, ਬਸ ਮੇਰੀ ਮਾਸੀ ਹੀ ਨਹੀਂ ਮੰਨ ਰਹੀ, ਇਸ ਲਈ ਮੈਂ ਤੇਰੇ ਨਾਲ ਵਿਆਹ ਕਿਵੇਂ ਕਰਵਾਵਾਂ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਭਜਾ ਕੇ ਲੈ ਜਾਊਂਗਾ। ਮੈਂ ਭੱਜ ਭਜਾ ਕੇ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਮੈਂ ਗਗਨ ਦੀ ਕਿਸੇ ਵੀ ਗੱਲ ਲਈ ਤਿਆਰ ਨਹੀਂ ਸੀ, ਇਸ ਲਈ ਮੈਂ ਉਹਨੂੰ ਮਨ੍ਹਾ ਕਰ ਦਿੱਤਾ ਸੀ ਕਿ ਮੈਂ ਤੇਰੇ ਨਾਲ ਆਪਣੀ ਮਰਜ਼ੀ ਨਾਲ ਵਿਆਹ ਨਹੀਂ ਕਰਵਾ ਸਕਦੀ। ਜੇ ਮੇਰੇ ਮਾਂ-ਪਿਓ ਹੁੰਦੇ ਤਾਂ ਮੈਂ ਜ਼ਰੂਰ ਤੇਰੇ ਬਾਰੇ ਉਹਨਾਂ ਨਾਲ ਗੱਲ ਕਰਦੀ। ਮੈਂ ਮਾਸੀ ਨਾਲ ਤੇਰੇ ਕਰਕੇ ਬਹਿਸਬਾਜ਼ੀ ਨਹੀਂ ਕਰ ਸਕਦੀ, ਕਿਉਂਕਿ ਉਹਨੇ ਮੈਨੂੰ ਧੱਕਾ ਦੇਣ ਦੀ ਬਜਾਏ ਆਪਣੇ ਗਲ ਨਾਲ ਲਾਇਆ ਤੇ ਮੈਨੂੰ ਆਪਣੀ ਸਕੀ ਧੀ ਨਾਲੋਂ ਜ਼ਿਆਦਾ ਪਿਆਰ ਦਿੱਤਾ। ਮੇਰੀ ਪੜ੍ਹਾਈ ਦਾ, ਹਰ ਇੱਕ ਚੀਜ਼ ਦਾ ਪੂਰਾ ਖਰਚਾ ਚੁੱਕਿਆ। ਇਸ ਲਈ ਮੈਂ ਮਾਸੀ ਦਾ ਕਹਿਣਾ ਨਹੀਂ ਮੋੜ ਸਕਦੀ। ਦੁਨੀਆ ਵਿੱਚ ਬਸ ਹੁਣ ਇੱਕ ਮੇਰੀ ਮਾਸੀ ਹੀ ਰਹਿ ਗਈ ਆ, ਕਿਉਂਕਿ ਮੇਰੇ ਦਾਦਾ ਦਾਦੀ ਦੀ ਵੀ ਹੁਣ ਤਾਂ ਮੌਤ ਹੋ ਗਈ ਸੀ ਤੇ ਬਸ ਮਾਸੀ ਮਾਸੜ ਹੀ ਮੇਰਾ ਸਹਾਰਾ ਸੀ। ਮੈਂ ਉਹਨੂੰ ਮਨ੍ਹਾ ਕਰ ਦਿੱਤਾ।
ਸੀ। ਗਗਨ ਮੈਨੂੰ ਵਾਰ-ਵਾਰ ਫੋਨ ਕਰਦਾ ਸੀ, ਮੇਰੀਆਂ ਮਿੰਨਤਾਂ ਕਰਦਾ ਸੀ ਕਿ ਤੂੰ ਇੱਦਾਂ ਨਾ ਕਰ, ਮੇਰੇ ਨਾਲ ਵਿਆਹ ਕਰਵਾ ਲੈ, ਪਰ ਮੈਨੂੰ ਗਗਨ ਨਾਲ ਦਿਲੋਂ ਪਿਆਰ ਹੁੰਦਾ ਹੀ ਨਹੀਂ ਸੀ। ਮੈਂ ਉਹਦੇ ਨਾਲ ਗੱਲ ਕਰਕੇ ਟਾਈਮ ਪਾਸ ਕਰ ਲੈਂਦੀ ਸੀ। ਮੈਂ ਉਹਨੂੰ ਅਸਲ ਵਿੱਚ ਪਿਆਰ ਕੀਤਾ ਹੀ ਨਹੀਂ ਸੀ। ਇੱਕ ਦਿਨ ਮੈਂ ਮਾਸੀ ਨਾਲ ਗੱਲ ਕੀਤੀ ਤਾਂ ਮਾਸੀ ਕਹਿਣ ਲੱਗੀ ਕਿ ਹਾਂ, ਜੇ ਤੂੰ ਚਾਹੁੰਦੀ ਆ ਕਿ ਮੈਂ ਤੇਰਾ ਵਿਆਹ ਉੱਥੇ ਕਰ ਦਿੰਦੀ ਆ, ਜੇ ਤੂੰ ਉਹਨੂੰ ਪਿਆਰ ਕਰਦੀ ਆ ਤਾਂ। ਪਰ ਮੈਂ ਮਾਸੀ ਨੂੰ ਕਿਹਾ ਕਿ ਮੈਂ ਉਹਨੂੰ ਦਿਲੋਂ ਪਿਆਰ ਨਹੀਂ ਕਰਦੀ, ਮੈਂ ਉਹਦੇ ਨਾਲ ਟਾਈਮ ਪਾਸ ਕਰਦੀ ਸੀ। ਬਸ ਮੇਰੀ ਇੱਕੋ ਗਲਤੀ ਨੇ ਮੈਨੂੰ ਹੁਣ ਉਸ ਗੱਲ ਥੱਲੇ ਰੱਖਣਾ ਤੇ ਮੈਂ ਉਹਦੇ ਨਾਲ ਉਹ ਸਭ ਕੁਝ ਕਰ ਵੀ ਲਿਆ। ਮੈਂ ਉਹਨੂੰ ਮਨ੍ਹਾ ਕਰਦੀ ਸੀ, ਪਰ ਉਹਨੇ ਧੱਕੇ ਨਾਲ ਮੇਰੇ ਨਾਲ ਇਹ ਸਭ ਕੁਝ ਕੀਤਾ ਤੇ ਉਹ ਘਰੋਂ ਵੀ ਕਾਫੀ ਵਧੀਆ। ਮਾਸੀ ਕਹਿਣ ਲੱਗੀ ਕਿ ਚੱਲ ਮੇਰੇ ਮੁੰਡੇ ਨਾਲ ਗੱਲ ਕਰਾ ਤੇ ਮੈਂ ਤੇਰਾ ਵਿਆਹ ਪੱਕਾ ਕਰ ਦਿੰਦੀ ਆ। ਪਰ ਮੈਂ ਗਗਨ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ, ਇਸ ਲਈ ਮੈਂ ਮਾਸੀ ਨੂੰ ਮਨ੍ਹਾ ਕਰ ਦਿੱਤਾ। ਮਾਸੀ ਮੈਨੂੰ ਕਹਿੰਦੀ ਸੀ ਕਿ ਤੂੰ ਕਿਉਂ ਫਿਰ ਆਪਣੀ ਇੱਜ਼ਤ ਨੂੰ ਦਾਗ ਲਾਇਆ? ਜੇ ਤੂੰ ਉਹਦੇ ਨਾਲ ਵਿਆਹ ਹੀ ਨਹੀਂ ਕਰਵਾਉਣਾ ਸੀ ਤਾਂ ਕੀ ਲੋੜ ਸੀ ਉਹਦੇ ਨਾਲ ਇਹੋ ਜਿਹੀਆਂ ਰੰਗ ਰਲੀਆਂ ਮਨਾਉਣ ਦੀ? ਮੈਂ ਮਾਸੀ ਨਾਲ ਗੱਲਾਂ ਕਰਦੀ ਸੀ ਤੇ ਬਾਹਰ ਮਾਸੀ ਦਾ ਮੁੰਡਾ ਇਹ ਸਾਰੀਆਂ ਗੱਲਾਂ ਸੁਣਦਾ ਸੀ। ਜਦੋਂ ਮੈਂ ਕਮਰੇ ਵਿੱਚੋਂ ਬਾਹਰ ਆਈ ਤਾਂ ਉਹ ਮੈਨੂੰ ਕਹਿਣ ਲੱਗਾ ਕਿ ਗੁਰਮੀਤ ਦੀਦੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਵਾਂ, ਤੂੰ ਕਿਸੇ ਮੁੰਡੇ ਨੂੰ ਪਿਆਰ ਕਰਦੀ ਆ? ਮੈਨੂੰ ਦੱਸ ਉਹ ਮੁੰਡਾ ਕੌਣ ਆ, ਮੈਂ ਉਹਦੇ ਬਾਰੇ ਸਭ ਕੁਝ ਪਤਾ ਕਰ ਲਊਂਗਾ। ਮੈਂ ਉਹਨੂੰ ਕਿਹਾ ਕਿ ਨਹੀਂ, ਮੈਂ ਉਹਦੇ ਨਾਲ ਵਿਆਹ ਨਹੀਂ ਕਰਵਾਉਣਾ, ਕੋਈ ਲੋੜ ਨਹੀਂ ਕਿਸੇ ਬਾਰੇ ਕੁਝ ਪਤਾ ਕਰਨ ਦੀ, ਜਿੱਥੇ ਮਾਸੀ ਵਿਆਹ ਕਰੂਗੀ ਮੈਂ ਉੱਥੇ ਹੀ ਕਰਵਾ ਲਊਂਗੀ, ਮੈਂ ਉਹਦੇ ਨਾਲ ਵਿਆਹ ਨਹੀਂ ਕਰਵਾਉਣਾ। ਇੰਨੀ ਗੱਲ ਕਹਿ ਕੇ ਮੈਂ ਦੂਜੇ ਕਮਰੇ ਵਿੱਚ ਜਾ ਕੇ ਲੰਮੇ ਪੈ ਗਈ ਸੀ ਤੇ ਮੇਰੇ ਕਮਰੇ ਵਿੱਚ ਰਾਮਾ ਆਇਆ ਤੇ ਆਉਂਦੇ ਹੀ ਉਹਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ, ਅੰਦਰੋਂ ਕੁੰਡੀ ਲਾ ਲਈ। ਮੈਨੂੰ ਕਹਿਣ ਲੱਗਾ ਕਿ ਤੂੰ ਗੁੱਸੇ ਨਾਲ ਇੱਥੇ ਪਈ ਆ, ਜੇ ਕੋਈ ਚੰਗਾ ਰਿਸ਼ਤਾ ਮੰਮੀ ਨੂੰ ਲੱਭਿਆ ਤੇ ਤੇਰਾ ਵਿਆਹ ਕਰ ਦੇਊਗੀ, ਪਰ ਤੂੰ ਉਹਦੇ ਨਾਲ ਇਹ ਸਭ ਕੁਝ ਕਿਉਂ ਕੀਤਾ? ਮੈਂ ਰਾਮੇ ਨਾਲ ਇੱਦਾਂ ਦੀ ਗੱਲ ਨਹੀਂ ਕਰਨਾ ਚਾਹੁੰਦੀ ਸੀ। ਰਾਮਾ ਮੇਰੇ ਤੋਂ ਬਹੁਤ ਛੋਟਾ ਸੀ, ਪਰ ਉਹਨੇ ਤਾਂ ਕੋਈ ਸ਼ਰਮ ਹਿਆ ਹੀ ਨਹੀਂ ਕੀਤੀ ਤੇ ਕਹਿੰਦਾ, ਇੱਕ ਵਾਰ ਮੈਨੂੰ ਵੀ ਖੁਸ਼ ਕਰ ਦੇ, ਮੇਰੀ ਸਹੇਲੀ ਮੇਰੇ ਨਾਲ ਇਹ ਸਭ ਕੁਝ ਕਰਨ ਲਈ ਮੰਨ ਹੀ ਨਹੀਂ ਰਹੀ, ਤੂੰ ਮੈਨੂੰ ਖੁਸ਼ ਕਰੇਂਗੀ ਤਾਂ ਮੈਂ ਵੀ ਤੇਰੀ ਗੱਲ ਬਾਰੇ ਡੈਡੀ ਨੂੰ ਨਹੀਂ ਦੱਸੂੰਗਾ। ਤੈਨੂੰ ਪਤਾ ਕਿ ਡੈਡੀ ਦਾ ਸੁਭਾਅ ਕਿੰਨਾ ਗਰਮ ਆ, ਉਹਨੂੰ ਤੇਰੇ ਬਾਰੇ ਪਤਾ ਲੱਗਿਆ ਤਾਂ ਉਹਨੇ ਮੰਮੀ ਨੂੰ ਵੀ ਤੇ ਤੈਨੂੰ ਘਰੋਂ ਹੀ ਕੱਢ ਦੇਣਾ, ਉਹਨੂੰ ਰੋਕਣ ਵਾਲਾ ਕੋਈ ਨਹੀਂ, ਇਸ ਲਈ ਤੂੰ ਮੇਰੇ ਨਾਲ ਉਹ ਸਭ ਕੁਝ ਕਰਨ ਲਈ ਹਾਂ ਕਰ ਦੇ। ਮੈਨੂੰ ਰਾਮੇ ਦੀ ਗੱਲ ਤੇ ਬੜਾ ਗੁੱਸਾ ਆਇਆ। ਮੈਂ ਉੱਠ ਕੇ ਉਹਦੇ ਮੂੰਹ ਤੇ ਥੱਪੜ ਮਾਰਿਆ ਕਿ ਤੂੰ ਕੌਣ ਹੁੰਨਾ ਮੈਨੂੰ ਇੰਨੀ ਗੱਲ ਕਹਿਣ ਵਾਲਾ। ਮੈਂ ਉਹਨੂੰ ਕੁੰਡੀ ਖੋਲ੍ਹਣ ਲਈ ਕਿਹਾ ਤੇ ਉਹਨੇ ਮੈਨੂੰ ਬੈੱਡ ਤੇ ਧੱਕਾ ਮਾਰਿਆ ਤੇ ਮੇਰਾ ਮੂੰਹ ਫੜ ਕੇ ਕਹਿੰਦਾ, ਕੋਈ ਗੱਲ ਨਹੀਂ, ਜਿਸ ਦਿਨ ਘਰ ਕੋਈ ਨਾ ਹੋਇਆ ਉਸ ਦਿਨ ਤੈਨੂੰ ਤੇਰੀ ਔਕਾਤ ਜ਼ਰੂਰ ਯਾਦ ਕਰਵਾਊਂਗਾ। ਮੈਂ ਉਹਦੇ ਕੋਲੋਂ ਛੁੱਟ ਕੇ ਦਰਵਾਜ਼ਾ ਖੋਲ੍ਹਿਆ ਤੇ ਸਿੱਧਾ ਮਾਸੀ ਕੋਲ ਚਲੀ ਗਈ। ਮੈਂ ਉਹਨੂੰ ਰਾਮੇ ਦੀ ਸਾਰੀ ਕਰਤੂਤ ਦੱਸੀ ਤੇ ਮਾਸੀ ਕਹਿਣ ਲੱਗੀ ਕਿ ਗੁਰਮੀਤ, ਹੁਣ ਤੂੰ ਵਿਆਹ ਕਰਵਾ ਲੈ, ਇਹ ਤਾਂ ਹਲਕਿਆ ਫਿਰਦਾ, ਪਤਾ ਨਹੀਂ ਇਹਦੇ ਲਾਂਭੇ ਕਿੱਥੋਂ ਕਿੱਥੋਂ ਆਉਂਦੇ ਆ, ਲੋਕਾਂ ਦੀਆਂ ਕੁੜੀਆਂ ਨੂੰ ਛੇੜਦਾ, ਇਹ ਤੈਨੂੰ ਵੀ ਆਪਣੀ ਭੈਣ ਨਹੀਂ ਮੰਨਦਾ, ਮੈਨੂੰ ਸਭ ਪਤਾ। ਇਸ ਲਈ ਤੂੰ ਜਿਸ ਮੁੰਡੇ ਨੂੰ ਪਿਆਰ ਕਰਦੀ ਆ ਉਹਦੇ ਨਾਲ ਹੀ ਵਿਆਹ ਕਰਵਾ ਲੈ, ਇਹਨੇ ਹੁਣ ਤੇਰਾ ਪਿੱਛਾ ਨਹੀਂ ਛੱਡਣਾ, ਇਸ ਲਈ ਬਦਨਾਮੀ ਨਾਲੋਂ ਚੰਗਾ ਇੱਜ਼ਤ ਨਾਲ ਵਿਆਹ ਕੇ ਆਪਣੇ ਘਰ ਚਲੀ ਜਾ। ਮੈਂ ਉਸ ਦਿਨ ਬਹੁਤ ਰੋਈ ਸੀ। ਮਾਸੀ ਨੇ ਵੀ ਆਪਣੇ ਦਿਲ ਦੀ ਗੱਲ ਕਹਿ ਦਿੱਤੀ ਸੀ। ਮੈਂ ਬਹੁਤ ਸੋਚ ਵਿਚਾਰ ਕਰਕੇ ਮੈਂ ਗਗਨ ਨਾਲ ਵਿਆਹ ਕਰਵਾਉਣ ਬਾਰੇ ਸੋਚਿਆ। ਉਸ ਦਿਨ ਮੈਂ ਬਹੁਤ ਰੋਈ ਸੀ। ਜੇ ਮੇਰੇ ਮਾਂ-ਪਿਓ ਹੁੰਦੇ ਤਾਂ ਅੱਜ ਮੈਨੂੰ ਇਹ ਦਿਨ ਨਾ ਦੇਖਣੇ ਪੈਂਦੇ। ਦੋ ਦਿਨ ਬਾਅਦ ਮੈਂ ਮਾਸੀ ਨੂੰ ਕਿਹਾ ਕਿ ਮੇਰਾ ਵਿਆਹ ਗਗਨ ਨਾਲ ਹੀ ਕਰ ਦਿਓ। ਮਾਸੀ ਕਹਿੰਦੀ, ਮੈਂ ਤੇਰੇ ਮਾਸੜ ਨਾਲ ਗੱਲ ਕਰਦੀ ਆ ਤੇ ਤੇਰਾ ਵਿਆਹ ਕਰ ਦੇਵਾਂਗੇ। ਮੈਂ ਗਗਨ ਨੂੰ ਫੋਨ ਕੀਤਾ ਤੇ ਵਿਆਹ ਲਈ ਕਿਹਾ। ਉਹ ਮੇਰੀ ਗੱਲ ਸੁਣ ਕੇ ਬਹੁਤ ਖੁਸ਼ ਹੋਇਆ। ਕਹਿੰਦਾ, ਦੱਸ ਕਦੋਂ ਤੇਰੇ ਘਰ ਆਈਏ? ਮੈਂ ਕਿਹਾ, ਮਾਸੀ ਨੂੰ ਪੁੱਛ ਕੇ ਦੱਸੂੰਗੀ। ਇੰਨਾ ਕਹਿ ਕੇ ਮੈਂ ਫੋਨ ਕੱਟ ਦਿੱਤਾ। ਕੁਝ ਦਿਨ ਹੋਏ ਤੇ ਮਾਸੀ ਕਹਿੰਦੀ, ਤੇਰਾ ਵਿਆਹ ਗਗਨ ਨਾਲ ਕਰਨ ਲਈ ਤੇਰਾ ਮਾਸੜ ਵੀ ਮੰਨ ਗਿਆ। ਤੇ ਮੈਂ ਗਗਨ ਨੂੰ ਦੱਸਿਆ ਤੇ ਮਹੀਨੇ ਵਿੱਚ ਹੀ ਮੇਰਾ ਵਿਆਹ ਕਰ ਦਿੱਤਾ। ਗਗਨ ਤੇ ਉਹਦਾ ਪਰਿਵਾਰ ਬਹੁਤ ਖੁਸ਼ ਸੀ। ਮੈਂ ਇੰਨੀ ਖੁਸ਼ ਨਹੀਂ ਸੀ ਕਿਉਂਕਿ ਗਗਨ ਨਾਲ ਮੇਰਾ ਵਿਆਹ ਮੇਰੀ ਮਰਜ਼ੀ ਨਾਲ ਨਹੀਂ ਹੋਇਆ ਸੀ ਤੇ ਮੇਰੀ ਮਜਬੂਰੀ ਬਣ ਗਿਆ ਸੀ। ਮੈਂ ਆਪਣੀ ਜ਼ਿੰਦਗੀ ਗਗਨ ਨਾਲ ਹੀ ਗੁਜ਼ਾਰਨੀ ਸੀ ਤੇ ਮੈਂ ਆਪਣੇ ਮਨ ਨੂੰ ਵੀ ਹੁਣ ਸਮਝਾ ਲਿਆ ਸੀ। ਵਿਆਹ ਤੋਂ ਬਾਅਦ ਮੈਂ ਸਿਰਫ ਦੋ ਵਾਰ ਮਾਸੀ ਦੇ ਕੋਲ ਹੀ ਗਈ ਸੀ। ਉਸ ਤੋਂ ਬਾਅਦ ਮੈਂ ਕਦੀ ਮਾਸੀ ਕੋਲ ਨਹੀਂ ਗਈ ਤੇ ਮਾਸੀ ਆਪ ਹੀ ਮੈਨੂੰ ਮਿਲਣ ਆ ਜਾਂਦੀ ਸੀ। ਮੈਂ ਤੇ ਮਾਸੀ ਇੱਕ ਦੂਜੇ ਦਾ ਦੁੱਖ ਸੁੱਖ ਦੇਖਦੀਆਂ ਸੀ। ਇੱਕ ਦਿਨ ਮੈਨੂੰ ਰਾਮੇ ਨੇ ਫੋਨ ਕੀਤਾ ਤੇ ਮਾਫੀ ਮੰਗਣ ਲੱਗ ਗਿਆ। ਕਹਿਣ ਲੱਗਾ, ਦੀਦੀ ਮੇਰੇ ਤੋਂ ਗਲਤੀ ਹੋ ਗਈ, ਮੈਂ ਤੈਨੂੰ ਗਲਤ ਨਜ਼ਰ ਨਾਲ ਦੇਖਿਆ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਮੈਂ ਉਹਦੀ ਗੱਲ ਸੁਣ ਕੇ ਬਹੁਤ ਰੋਈ ਸੀ ਕਿ ਅੱਜ ਮੇਰਾ ਸਕਾ ਭਰਾ ਹੁੰਦਾ ਤਾਂ ਕੀ ਉਹ ਮੇਰੇ ਨਾਲ ਵੀ ਇੱਦਾਂ ਦੀ ਹਰਕਤ ਕਰਦਾ, ਪਰ ਮੈਂ ਉਹਨੂੰ ਮਾਫ ਕਰ ਦਿੱਤਾ ਸੀ। ਉਹ ਮੈਨੂੰ ਕਹਿੰਦਾ ਕਿ ਦੀਦੀ ਪਲੀਜ਼ ਤੂੰ ਸਾਨੂੰ ਮਿਲਣ ਲਈ ਆਇਆ ਕਰ। ਮੈਂ ਕੁਝ ਦਿਨਾਂ ਬਾਅਦ ਉਹਨੂੰ ਮਿਲਣ ਲਈ ਗਈ ਤਾਂ ਘਰ ਜਾਂਦੇ ਹੀ ਉਹ ਮੇਰੇ ਪੈਰਾਂ ਵਿੱਚ ਡਿੱਗ ਗਿਆ ਤੇ ਮਾਫੀ ਮੰਗਣ ਲੱਗ ਗਿਆ। ਇਹ ਦੇਖ ਕੇ ਮਾਸੀ ਮੇਰੇ ਕੋਲ ਆਈ ਤੇ ਕਹਿੰਦੀ, ਇਹਨੂੰ ਮਾਫ ਕਰ ਦੇ, ਮੇਰੇ ਮਰਨ ਤੋਂ ਬਾਅਦ ਤੁਸੀਂ ਦੋਵੇਂ ਹੀ ਭੈਣ ਭਰਾ ਇੱਕ ਦੂਜੇ ਦਾ ਦੁੱਖ ਸੁੱਖ ਦੇਖਿਓ, ਮੈਂ ਸਦਾ ਜਿਉਂਦੀ ਨਹੀਂ ਰਹਿਣਾ। ਮੈਂ ਮਾਸੀ ਦੇ ਗਲ ਲੱਗ ਕੇ ਬਹੁਤ ਰੋਈ ਸੀ। ਰਾਮਾ ਵੀ ਰੋ ਪਿਆ ਸੀ। ਰਾਮਾ ਮੇਰੇ ਨਾਲ ਵਾਅਦੇ ਕਰਦਾ ਸੀ ਕਿ ਮੈਂ ਕਦੀ ਵੀ ਕਿਸੇ ਕੁੜੀ ਨਾਲ ਇੱਦਾਂ ਦੀ ਹਰਕਤ ਨਹੀਂ ਕਰੂੰਗਾ। ਪਤਾ ਨਹੀਂ ਉਹ ਕਿੱਦਾਂ ਸੁਧਰ ਗਿਆ ਸੀ। ਉਸ ਤੋਂ ਬਾਅਦ ਰਾਮਾ ਮੈਨੂੰ ਸਹੀ ਤਰੀਕੇ ਨਾਲ ਮਿਲਣ ਵਰਤਣ ਲੱਗ ਪਿਆ ਸੀ। ਮੈਂ ਆਪਣੇ ਸਹੁਰੇ ਘਰ ਚਲੀ ਗਈ ਸੀ।
ਗਗਨ ਮੈਨੂੰ ਹਮੇਸ਼ਾ ਖੁਸ਼ ਰੱਖਦਾ ਸੀ। ਮੈਨੂੰ ਕਿਸੇ ਤਰ੍ਹਾਂ ਕੋਈ ਵੀ ਉਹਨੇ ਪ੍ਰੋਬਲਮ ਨਹੀਂ ਸੀ ਆਉਣ ਦਿੰਦਾ। ਅੱਜ ਮੇਰੇ ਵਿਆਹ ਨੂੰ ਦਸ ਸਾਲ ਹੋ ਗਏ। ਮੇਰੇ ਦੋ ਬੱਚੇ ਵੀ ਆ ਤੇ ਇੱਕ ਵਾਰ ਘੁੰਮਣ ਫਿਰਨ ਲਈ ਮੈਂ ਤੇ ਗਗਨ ਕੈਨੇਡਾ ਵੀ ਜਾ ਚੁੱਕੇ ਹਾਂ। ਮੈਂ ਆਪਣੇ ਸਹੁਰੇ ਘਰ ਵਿੱਚ ਬਹੁਤ ਖੁਸ਼ ਹਾਂ। ਮੇਰੇ ਬੱਚੇ ਵੀ ਵਧੀਆ ਸਕੂਲ ਵਿੱਚ ਪੜ੍ਹਦੇ ਆ ਤੇ ਮੈਂ ਬਹੁਤ ਖੁਸ਼ ਹਾਂ। ਮਾਸੀ ਨੇ ਰਾਮੇ ਦਾ ਵੀ ਇੱਕ ਚੰਗੀ ਕੁੜੀ ਨਾਲ ਵਿਆਹ ਕਰ ਦਿੱਤਾ ਸੀ ਤੇ ਮੈਂ ਮਾਸੀ ਦਾ ਦੇਣ ਸਾਰੀ ਉਮਰ ਨਹੀਂ ਦੇ ਸਕਦੀ ਸੀ। ਉਹਨੇ ਮੇਰੇ ਲਈ ਬਹੁਤ ਕੁਝ ਕੀਤਾ। ਮੈਂ ਰੱਬ ਅੱਗੇ ਅਰਦਾਸ ਕਰਦੀ ਹਾਂ ਕਿ ਰੱਬਾ ਉਹਨੂੰ ਹਮੇਸ਼ਾ ਇੱਦਾਂ ਹੀ ਖੁਸ਼ ਰੱਖੇ।